ਆਪ ਆਗੂ ਸੋਨੀਆ ਮਾਨ ਬਾਰੇ ਬੋਲ ਕੇ ਬੁਰੀ ਤਰ੍ਹਾਂ ਫਸੇ ਸੰਘਾ ਬਾਊ, ਹੁਣ ਮੰਗ ਰਹੇ ਨੇ ਸੋਸ਼ਲ ਮੀਡੀਆ ਤੇ ਮਾਫੀਆਂ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਆਪ ਆਗੂ ਸੋਨੀਆ ਮਾਨ ਬਾਰੇ ਵਿਵਾਦਿਤ ਬਿਆਨ ਦੇਣ ਕਾਰਨ ਸੰਘਾ ਬਾਊ ਮੁਸੀਬਤ ਵਿੱਚ ਫਸੇ ਹੋਏ ਨਜ਼ਰ ਆ ਰਹੇ ਹਨ। ਲੋਕਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ ਹੈ। ਉਧਰ ਵਧਦੀ ਨਿੰਦਾ ਦੇ ਮੱਦੇਨਜ਼ਰ ਹੁਣ ਸੰਘਾ ਬਾਊ ਨੇ ਆਪਣਾ ਰੁਖ ਬਦਲਿਆ ਤੇ ਸੋਨੀਆ ਮਾਨ ਤੋਂ ਵੀ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਉਹ ਕਹਿ ਰਹੇ ਹਨ ਕਿ ਉਹਨਾਂ ਦੀ ਮਨਸ਼ਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਨਹੀਂ ਸੀ ਅਤੇ ਜੇਕਰ ਕਿਸੇ ਨੂੰ ਗਲਤ ਲੱਗਾ ਹੈ ਤਾਂ ਉਹ ਇਸ ਦੀ ਖੇਦ ਪ੍ਰਗਟ ਕਰਦੇ ਹਨ। ਉਧਰ ਸੋਸ਼ਲ ਮੀਡੀਆ ਤੇ ਵੀ ਇਸ ਮਾਮਲੇ ਦੀਆਂ ਚਰਚਾਵਾਂ ਜਾਰੀ ਹਨ ਅਤੇ ਲੋਕ ਵੱਖ-ਵੱਖ ਤਰੀਕਿਆਂ ਨਾਲ ਆਪਣੀ ਪ੍ਰਤੀਕਿਰਿਆ ਜਤਾ ਰਹੇ ਹਨ ਅਤੇ ਕਮੈਂਟਾਂ ਦੇ ਵਿੱਚ ਸੰਘਾ ਬਾਊ ਨੂੰ ਵੀ ਲਾਹਨਤਾਂ ਪਾਉਂਦੇ ਨਜ਼ਰ ਆ ਰਹੇ ਹਨ। ਬਾਕੀ ਤੁਸੀਂ ਖੁਦ ਸੁਣੋ ਇਸ ਉੱਪਰ ਕਸ਼ਮੀਰ ਸਿੰਘ ਸੰਘਾ ਦਾ ਕੀ ਹੈ ਕਹਿਣਾ।
ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਪਿੱਛੇ ਕੋਈ ਤੋੜੇ ਵਾਲੀ ਗੱਲ ਚੱਲੀ, ਬਹੁਤ ਪਾਣੀ ਵਾਲੀ, ਤੋੜੇ ਵਾਲੀ, ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ, ਖਾਲਸਾ ਪੰਥ ਕੋਲ, ਜਥੇਦਾਰ ਸਿੰਘ ਸਾਹਿਬ ਕੋਲ। ਤੇ ਉਹ ਅਸਲੀ ਕਿਹੜੀ ਰੀਲ ਚੱਲੀ, ਉਹ ਲੋਕਾਂ ਨੇ ਉਹਨਾਂ ਨੂੰ ਜ਼ਿਆਦਾ ਸ਼ੇਅਰ ਕੀਤਾ, ਜ਼ਿਆਦਾ ਚਲਾਈ ਗਈ। ਵੀਰੋ, ਮੈਂ ਇਸ ਵਾਸਤੇ ਲੋਕਾਂ ਨੇ ਜ਼ਿਆਦਾ ਉਸ ਰੀਲ ਨੂੰ ਬਲੈਕਮੇਲ ਕੀਤਾ, ਰੱਜ ਕੇ ਬਲੈਕਮੇਲ ਕੀਤਾ। ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇਸ ਤਰ੍ਹਾਂ ਕਹਦੇ ਮੈਂ ਕਿਹਨੂੰ ਇਸ ਤਰ੍ਹਾਂ ਕਿਹਨੂੰ ਸੱਟ ਵੱਜੇ ਇਸ ਚੀਜ਼ ਦੀ, ਮੇਰਾ ਮਨ ਨਹੀਂ ਕਰਦਾ, ਠੀਕ ਹੈ ਨਾ। ਤੇ ਉਹਨਾਂ ਲੋਕਾਂ ਨੇ ਬਹੁਤ ਚਲਾਈ, ਉਹਨਾਂ ਲੋਕਾਂ ਨੇ ਸ਼ੇਰਖਾਨੀ ਕੀਤੀ, ਬਹੁਤ ਰੱਜ ਕੇ ਕੀਤੀ ਮੇਰੀ ਰੀਲ ਤੇ। ਤੇ ਮੈਂ ਆ ਜ਼ਰੂਰ ਦੱਸਣਾ ਚਾਹੁੰਦਾ ਆ, ਕੋਈ ਐਡੀ ਗੱਲ ਨਹੀਂ। ਗੱਲ ਨੂੰ ਕਿਸ ਤਰ੍ਹਾਂ ਮਰਜ਼ੀ ਤੁਰੀ ਇਹਨੂੰ ਲਾ ਲਓ, ਪਾਣੀ ਦਾ ਕਿਸ ਤਰ੍ਹਾਂ ਮਰਜ਼ੀ ਲਾ ਲਓ ਇਹਨੂੰ, ਠੀਕ ਹੈ ਨਾ। ਤਰੋ ਪਾਣੀ ਟੁੱਟਦਾ ਆ, ਜੋ ਮਰਜ਼ੀ ਬੰਦਾ ਕਹਿ ਦਿੰਦਾ ਆ, ਠੀਕ ਹੈ ਨਾ। ਮੈਂ ਸਹੀ ਬੋਲਿਆ ਸੀ, ਠੀਕ ਹੈ ਨਾ। ਲੋਕਾਂ ਨੇ ਇਹਨਾਂ ਨੂੰ ਬਲੈਕਮੇਲ ਕੀਤਾ ਗਿਆ, ਸਾਰਿਆਂ ਨੇ ਬਲੈਕਮੇਲ ਕੀਤਾ ਬਹੁਤ ਜ਼ਿਆਦਾ। ਤੇ ਮੈਂ ਖਾਲਸਾ ਮਾਫੀ ਮੰਗਦਾ ਆ, ਠੀਕ ਹੈ ਨਾ, ਤੇ ਜਥੇਬੰਦੀਆਂ ਕੋਲ ਮਾਫੀ ਮੰਗਦਾ ਆ। ਤੇ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਊ ਕਿ ਕਿਹੜੀ ਆਪਣਾ ਗਲਤੀ, ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ, ਠੀਕ ਹੈ। ਇਹੋ ਜਿਹੀ ਰੀਲ ਮੈਂ ਕਦੀ ਨਹੀਂ ਪਾਵਾਂਗਾ ਕਿਹੜੀ ਲੋਕਾਂ ਨੂੰ ਸੱਟ ਵੱਜੇ ਸਾਰਿਆਂ ਨੂੰ, ਉਹ ਇਹੋ ਜਿਹੀ ਰੀਲ ਮੈਂ ਗਲਤੀ ਨਹੀਂ ਕਰਾਂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।